ਲਓ ਜੀ, ਪਹਿਲਾਂ ਡਿਜ਼ਾਈਨ ਚੈੱਕ ਕਰੋ ਜੀ। ਪਿਓਰ ਪਸ਼ਮੀਨੇ ਵਿੱਚ ਸੋਲ ਸੂਟ ਆਇਆ ਜੀ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਇਹ ਫਰੰਟ ਆ ਗਿਆ, ਸਾਈਡ ਤੇ ਬਾਜੂ ਦਿੱਤੇ ਹੋਏ ਨੇ ਤੇ ਇਹ ਬੈਕ ਆਊ ਜੀ। ਦੇਖੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ। ਪਿਓਰ ਪਸ਼ਮੀਨੇ ਵਿੱਚ ਸੋਲ ਸੂਟ ਆਇਆ ਜੀ, 800 900 ਵਾਲਾ ਜੀ, 500 ਦਾ ਜੀ। ਪਹਿਲਾ ਕਲਰ ਹੈਗਾ ਜੀ, ਕਾਫੀ ਕਲਰ ਆ ਜੀ, ਕਾਲਸ ਤੇ ਆ ਜੀ। ਕਾਫੀ ਕਲਰ ਆ ਜੀ, ਥੋੜਾ ਕਾਲਸ ਤੇ ਜ਼ਿਆਦਾ ਜੀ ਇਹ। ਆਹ ਇਹਦਾ ਸ਼ਾਲ ਆਊਗਾ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। ਲਓ ਜੀ, ਦੂਜਾ ਕਲਰ ਆ ਗਿਆ ਨੀਲਾ ਕਲਰ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈਗਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp order ਕਰੋ ਜੀ। ਨੰਬਰ ਦਿੱਤਾ ਹੋਇਆ। 800 900 ਵਾਲਾ ਸੂਟ ਸਿਰਫ ਔਰ ਸਿਰਫ 500 ਦਾ ਜੀ। ਲਓ ਜੀ, ਬਹੁਤ ਹੀ ਸ਼ਾਨਦਾਰ ਕਲਰ ਚਾਰਟ ਆਇਆ ਹੋਇਆ ਜੀ। ਤੀਜਾ ਕਲਰ ਆਊਗਾ ਜੀ ਹਰਾ ਮੂੰਗੀਆ ਜਿਹਾ ਜੀ। ਲਓ ਜੀ, ਤੀਜਾ ਕਲਰ ਆ ਗਿਆ ਹਰਾ ਮੂੰਗੀਆ ਜੀ। 800 900 ਵਾਲਾ ਸੂਟ ਸਿਰਫ ਔਰ ਸਿਰਫ 500 ਦਾ। ਬਾਜ਼ਾਰ ਚੋਂ ਕਿਤੋਂ ਨਹੀਂ ਮਿਲਦੇ ਇਹੋ ਜਿਹੇ ਡਿਜ਼ਾਈਨ, 500 ਦੇ ਵਿੱਚ ਹੀ ਆਪਣੇ ਕੋਲ ਹੀ ਮਿਲਣਗੇ ਜੀ। ਲਓ, ਚੈੱਕ ਕਰੀ ਚੱਲੋ ਜੀ। ਲਾਸਟ ਕਲਰ ਆਊਗਾ ਵਾਈਨ ਕਲਰ ਜੀ। ਵਾਈਨ ਕਲਰ ਆ ਗਿਆ ਇਹ, ਥੋੜਾ ਲਾਲੀ ਦੇ ਵਿੱਚ ਆਈ ਇਹ ਵਾਈਨ ਕਲਰ, ਨਵਾਂ ਜੀ ਸ਼ੇਡ ਆ, ਬਿਲਕੁਲ ਲਾਲੀ ਦੇ ਵਿੱਚ ਹੀ ਵਾਈਨ ਕਲਰ ਆ ਜੀ। ਲਓ ਜੀ, ਚੈੱਕ ਕਰੋ, ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, WhatsApp order ਕਰੋ ਜੀ। ਨੰਬਰ ਦਿੱਤਾ ਹੋਇਆ, 500 ਦਾ ਸੂਟ ਆ ਜੀ।